ਸਾਰਿਆਂ ਨੇ ਰੱਖੜੀਆਂ ਬੰਨ੍ਹਤੀਆਂ ਸੀਗੀਆਂ। ਬਸ ਮੇਰੇ ਦੀਦੀ ਰਹਿੰਦੇ ਨੇ ਆਉਣ ਤੋਂ, ਤੇ ਉਹਨਾਂ ਵਾਸਤੇ ਮੈਨੇ ਬਣਾ ਰਹੀ ਹਾਂ ਸਬਜ਼ੀ, ਕਿਉਂਕਿ ਮੇਰੀ ਦੀਦੀ ਤੇ ਮੇਰੇ ਵੀਰੇ ਨੂੰ ਭਿੰਡੀਆਂ ਤੇ ਕਰੇਲੇ ਦੀ ਸਬਜ਼ੀ ਬਹੁਤ ਪਸੰਦ ਆ, ਬਹੁਤ ਜ਼ਿਆਦਾ ਪਸੰਦ ਆ। ਫਿਰ ਮੈਂ ਸੋਚਿਆ ਸੀ ਮੈਂ ਇਹਨਾਂ ਵਾਸਤੇ ਬਣਾਉਂਗੀ, ਨਾਲ ਆਪਾਂ ਬਣਾਵਾਂਗੇ ਕੁਛ ਮਿੱਠਾ। ਵੀਰੇ ਹੋਣੀ ਕਹਿੰਦੇ ਸੀ ਦਾਲ ਕੁਛ ਵੀ ਨਹੀਂ ਖਾਣੀ ਹੈਗੀ, ਵੀ ਸਿਰਫ ਤੁਸੀਂ ਦੋ ਸਬਜ਼ੀਆਂ ਬਣਾ ਲਓ ਬਸ। ਮੈਂ ਫਿਰ ਸਬਜ਼ੀ ਦੀ ਤਿਆਰੀ ਕਰ ਰਹੀ ਹਾਂ ਜੀ। 3:30, 3 ਵੱਜ ਗਏ ਹਨਾ, 3, 3:30 ਹੋ ਗਏ। ਬਸ ਹੁਣ ਮੈਂ ਬਣਾ ਕੇ ਰੱਖ ਲੈਣੀ ਆ, ਫਿਰ ਜਦੋਂ ਵੀਰੇ ਹੋਣੀ ਆਣਗੇ ਫਿਰ ਆਪਾਂ ਤੇਰੀ ਦੇ ਦਾਂਗੇ, ਕਿਉਂਕਿ ਫਿਰ ਤਾਂ ਵੀਰੇ ਹੋਣਾਂ ਕੋਲ ਬਹਿ ਕੇ ਗੱਲਾਂ ਬਾਤਾਂ ਮਾਰਦੇ ਹੁੰਦੇ ਆ, ਫਿਰ ਤਾਂ ਜੀ ਨਹੀਂ ਕਰਦਾ ਹੁੰਦਾ ਉੱਠਣ ਦਾ, ਫਿਰ ਤਾਂ ਐਂ ਹੁੰਦਾ ਬੈਠੇ ਆ ਤਾਂ ਦੋ ਘੜੀ ਗੱਲਾਂ ਮਾਰ ਲਈਏ।
4 ਵੱਜਣੇ ਵਾਲੇ ਨੇ।
ਲਾਲ ਮਿਰਚਾਂ ਹੋਈਆਂ ਪਈਆਂ ਨੇ, ਤੋੜਨੀਆਂ ਰਹਿੰਦੀਆਂ ਨੇ, ਤੋੜਾਂਗੇ। ਚਲੋ ਕਰੇਲਾ ਤੋੜਿਆ ਮੈਂ ਉੱਧਰ ਜਾ ਕੇ।
ਉਧਰ ਨੂੰ ਜਾ, ਇੱਧਰ ਨੂੰ ਆਉਣਾ ਤੇ
ਇੱਧਰ ਨੂੰ ਜਾਂਦੀ ਹਾਂ ਜੀ ਮੈਂ।
ਇਹ ਹੈਗਾ ਜੀ ਆਪਣਾ ਸੈਕਿੰਡ ਪਾਰਟ, ਕਿਉਂਕਿ ਫਸਟ ਪਾਰਟ ਜ਼ਿਆਦਾ ਬੜਾ ਹੋ ਗਿਆ ਸੀ, ਤਾਂ ਕਰਕੇ ਆਪਣੇ ਇਹਦੇ ਦੋ ਪਾਰਟ ਬਣਾ ਲਏ ਨੇ ਜੀ। ਤੇ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਖੀਰ 'ਚ ਵਰਲੀਨ ਨੇ ਬਹੁਤ ਸ਼ਰਾਰਤਾਂ ਕੀਤੀਆਂ ਨੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਜੀ ਭਾਜੀ ਇਸ ਵਾਰ ਬਹੁਤ ਸੋਹਣੇ ਲੱਗੇ ਆ ਸਾਡੇ। ਸੱਚੀ ਕੱਦੂ ਵੀ ਹੋਏ ਪਏ ਨੇ, ਬਣਾਵਾਂਗੀ, ਮੇਰੇ ਕੋਫਤਿਆਂ ਨੂੰ ਜੀ ਕਰਦਾ ਹੈ। ਕੱਦੂ ਫਿਰ ਜ਼ਿਆਦਾ ਹੋ ਜਾਂਦੇ ਨੇ, ਫਿਰ ਹੁੰਦੇ ਵੀ ਸਬਜ਼ੀ ਉਹ ਬਣਾ ਲਾ, ਕਿ ਕੋਫਤੇ ਤਾਂ ਛੋਟੀ ਜਿਹੀ ਨਾਲ ਵੀ ਬਣ ਜਾਂਦਾ ਹੈ। ਫਿਰ ਅਸੀਂ ਐਵੇਂ ਸਬਜ਼ੀ ਬਣਾ ਲੈਂਦੇ ਹਾਂ।
ਜਿਹੜੇ ਆਪਾਂ ਨੇ ਤੁਸੀਂ ਵੀਡੀਓ ਪਾਈ ਸੀ ਯਾਰ ਆਪਣੀ ਬ੍ਰੈਡਾਂ ਦੀ।
ਹਾਂਜੀ ਹਾਂ।
ਉਹ ਕਿਵੇਂ, ਕਿਹੜੀ ਕਿਹੜੀ ਚਟਨੀ ਹੁੰਦੀ ਹੈ? ਇੱਕ ਚਟਨੀ ਨਾਲ ਨਹੀਂ ਸਰਦਾ?
ਉਹਦੇ ਵਾਸਤੇ ਨਾ ਦੋ ਚਟਨੀਆਂ ਚਾਹੀਦੀਆਂ ਹੁੰਦੀਆਂ ਨੇ, ਇੱਕ ਤਾਂ ਅੰਬਾਂ ਵਾਲੀ ਜਿਹੜੀ ਆਪਾਂ ਅੰਬ ਵਾਲੀ ਚਟਨੀ, ਖੱਟੀ ਮਿੱਠੀ ਚਟਨੀ ਬਣਾਉਂਦੇ ਹਾਂ, ਤੇ ਇੱਕ ਹੁੰਦੀ ਆ ਪਿਆਜ਼ ਵਾਲੀ ਵੀ ਜਿਹਦੇ ਵਿੱਚ ਆਪਾਂ ਲਸਣ ਵਗੈਰਾ ਪਾਉਂਦੇ ਹਾਂ।
ਹੂੰ।
ਉਹ ਦੋ ਚਟਨੀਆਂ ਨੂੰ।
ਠੀਕ ਹੈ।
ਲਸਣ ਨਹੀਂ, ਗੱਠੇ ਵਾਲੀ।
ਹਾਂਜੀ ਹਾਂ, ਉਹੀ ਗੱਠੇ ਵਾਲੀ ਚਟਨੀ ਹੋ ਗਈ। ਉਹ ਬਸ ਉਹ ਇੱਕ ਬ੍ਰੈਡ ਤੇ ਖੱਟੀ ਮਿੱਠੀ ਲੈਣੀ, ਦੂਜੇ ਬ੍ਰੈਡ ਤੇ ਦੂਜੀ ਹੈ, ਤਿੰਨ ਹਾਂ।
ਆਮ ਚਟਣੀ ਕੁੱਟ ਕੇ ਆਪਾਂ ਖਾਂਦੇ ਨੀ, ਉਹਨੂੰ ਗੱਭੇ ਪਾ ਦੋ ਇੱਕ ਨੂੰ, ਦੂਜੇ ਲੋਟ ਜਿਹੜੀ ਦੂਜੀ ਅੰਬਾਂ ਵਾਲੀ ਉਹ ਲਾ ਦੋ ਬ੍ਰੈਡ ਨੂੰ ਜੋੜ ਕੇ ਦੋਹੇ ਬਣਾ ਲਓ।
ਹਾਂਜੀ।
ਦੋ ਬਣਾ ਲਓ ਤਾਂ ਬਹੁਤ ਸੋਹਣੇ ਬਣਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਸੀਗੇ।
ਠੀਕ ਹੈ।
ਫਿਰ ਉਹਦੇ ਨਾ ਬ੍ਰੈਡਾਂ ਦੇ ਚਾਰ ਪੀਸ ਕੱਟ ਕੱਟ ਲਓ ਕਿ ਲਾਸਟ ਦੇ ਵਿੱਚ ਉਹਨੂੰ ਉਹਦੇ ਵਿੱਚ ਕੀ ਕਹਿੰਦੇ ਨੇ ਬੇਸਣ ਦੇ ਵਿੱਚ ਮਿਕਸ ਕਰਕੇ ਬਾਅਦ ਚ ਉਹਨੂੰ ਤਲ ਲਓ, ਬਾਅਦ ਚੋਂ ਚਾਰ ਪੀਸ ਕਰ ਲਓ।
ਹੂੰ।
ਉਹਦਾ ਇੱਕ ਮਤਲਬ ਵੀ ਉਹ ਜਿਹੜੇ ਚਾਰ ਪੀਸ ਹੋ ਜਾਣਗੇ ਨਾ, ਉਹ ਦੋ ਪੀਸ ਨਾਲ ਰੱਜ ਆ ਜਾਂਦਾ।
ਉਹ ਬੋਲਣ ਲੱਗ ਗਿਆ।
ਹਾਂਜੀ, ਮੈਂ ਬੰਨ੍ਹਦੀ ਹਾਂ ਨਬੂ ਦੇ ਰੱਖੜੀ। ਨਬੂ ਵੀ ਸਾਨੂੰ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀ, ਹਨਾ ਭਾਈ?
ਦੋ ਚੰਦ ਵੱਧਦੇ ਆ।
ਨਬੂ ਦੋ ਭੈਣਾਂ ਨੇ।
ਹਾਂਜੀ, ਇਹ ਦੋ ਭੈਣਾਂ ਨੇ। ਕੀ ਖਾਵਾਂ? ਕਿਹੜਾ ਖਾਣਾ?
ਇਹ ਨਬੂ ਦੇ ਵੀ ਭਾਈ ਨਹੀਂ ਹੈਗਾ ਕੋਈ।
ਕੀ ਖਾਵਾਂ?
ਕਿ ਜਸਰਾਜ ਹੈਗਾ, ਅੰਗਦ ਹੈਗਾ।
ਇਹ ਨਹੀਂ, ਉਹ ਹੈਗਾ ਭੂਆ ਜੀ ਦੇ ਹੈਗੇ ਨੇ ਬੇਟੇ, ਤੇ
ਹਾਂ ਭਾਈ,
ਸਕਾ ਭਾਈ।
ਮਾਸੀ ਦੇ ਹੈਗੇ ਨੇ, ਤੇ ਭੂਆ ਜੀ ਦੇ ਹੈਗੇ ਨੇ। ਵੈਸੇ ਵੀ ਇਹਨਾਂ ਦਾ ਭਾਈ ਨਹੀਂ ਹੈਗਾ ਵਿਚਾਰੀ ਨਾ, ਇਹ ਦੋਏ ਭੈਣਾਂ ਨੇ।
ਆ ਖਾ ਲੈ ਫਿਰ ਸਾਰੇ ਹੀ।
ਇਹਦੀ ਛੋਟੀ ਭੂਆ ਕੋਲ ਵੀ ਆ ਬੇਟਾ ਇਹਦਾ ਭਾਈ ਹੋ ਗਿਆ ਨਬੂ ਦਾ, ਬੜੀ ਭੂਆ ਜੀ ਦੇ ਵੀ ਚਲੇ ਗਿਆ।
ਕਿੱਥੇ ਗਿਆ?
ਉਧਰ ਹੀ ਚਲੇ ਗਿਆ ਤੂੰ।
ਹੂੰ।
ਮੈਂ ਉਰੇ ਆਈ ਹਾਂ। ਚਲੋ ਠੀਕ ਆ।
ਜਾ ਰਹੀ ਆ।
ਹਾਂ ਹਾਂ, ਜਾਂਦੇ ਆ।
ਐ ਦੇਖੀ, ਇਹ ਤਾਂ ਉੱਪਰ ਬਹੁਤ ਕਰਦੀ।
ਪਾਪਾ ਨੂੰ
ਆਹੋ, ਕੀ ਕੀ ਰੇਟ ਗੁਗਨੀ?
ਕਹੀ।
ਦੇਖੀ, ਹੱਸਦੀ ਹੈ ਜੀ।
ਪਾਪਾ, ਭਾਬੀ ਨੂੰ ਮੈਂ ਕਹਿੰਦਾ।
ਇਹਦੇ ਬੰਨਣੀ ਹੈ?
ਹਾਂ, ਮੈਂ ਇਹਦੇ ਬੰਨੂਗੀ।
ਕਿਹੜੀ ਬੰਨਾ?
ਜਿਹੜੀ ਮਰਜ਼ੀ ਬੰਨੂ।
ਫਿਰ ਵੀ your choice.
Choice ਤਾਂ ਵੈਸੇ ਹੈ ਜੀ ਵੈਲੀ ਮੇਰੀ।
ਚੱਕੋ।
ਲੈ ਲੈ, ਮੂੰਹ ਮਿੱਠਾ ਕਰ।
ਚਲੋ ਜੀ, ਰੱਖੜੀ ਬੰਨਤੀ।
ਥੋੜਾ ਜਿਹਾ ਲੱਡੂ ਮਿਲਦੇ ਨੇ।
ਥੋੜਾ ਜਿਹਾ ਦਿਓ ਮੈਨੂੰ, ਸਾਡੇ ਥੋੜਾ ਜਿਹਾ, ਸਾਡੀ ਬੀਬੀ ਥੋੜਾ ਜਿਹਾ ਲੈਂਦੀ ਹੈ ਨਾ।
ਕੋਈ ਨਾ, ਫਿਰ ਕੀ ਹੋ ਗਿਆ? ਹੋਰ ਦੇ ਥੋੜ੍ਹਾ।
ਆਹ ਦੇਖੋ, ਆਹ ਦੇਖੋ, ਸਾਰੇ ਵਿਊਅਰਸ ਦੇਖੋ, ਇੰਨਾ ਕੁ ਦੇ ਤਾਂ ਥੋੜਾ ਜਿਹਾ ਮੰਗਿਆ ਸੀਗਾ, ਹੁਣ ਕਹਿੰਦੇ ਥੋੜਾ ਜਿਹਾ ਹੋਰ ਦੇ ਦਿਓ। ਪਹਿਲਾਂ ਹੀ ਕਹਿ ਦਿਓ ਭਾਈ ਮੈਨੂੰ ਅੱਧਾ ਲੱਡੂ ਦੇ ਦਿਓ।
ਅੱਧਾ ਦੇ ਦੇ। ਹੋ ਗਿਆ।
ਆ ਸਾਡੇ ਘਰੇ ਹਰ ਰੋਜ਼ ਦੀ ਬਹਿਸ ਹੈ, ਮੈਨੂੰ ਥੋੜੀ ਚੀਜ਼ ਥੋੜੀ ਚੀਜ਼ ਲਿਆ ਦਿਓ, ਤੁਹਾਨੂੰ ਜ਼ਿਆਦਾ ਦੇ ਦਿਓ।
ਨੀਤੂ।
ਹਾਂਜੀ।
ਹਾਂ।
ਲੋ ਜੀ, ਸ਼ਾਮ ਦਾ ਟਾਈਮ ਹੈ, ਟਾਈਮ ਦੇਖੋ 5 ਵੱਜ ਗਏ ਤੇ ਸਾਰੇ ਰਿਸ਼ਤੇਦਾਰ ਵਗ ਗਏ ਤੇ ਇੱਧਰ ਮੰਮਾ ਬਣਾ ਰਹੇ ਨੇ ਸਬਜ਼ੀ ਕਰੇਲਿਆਂ ਦੀ, ਇੱਧਰ ਭਿੰਡੀਆਂ ਪਈਆਂ ਨੇ, ਪਿਆਜ਼ ਉਹ ਪਏ ਨੇ। ਬਸ ਸਬਜ਼ੀ ਆਪਾਂ ਤਿਆਰ ਕਰ ਲੈਣੀ ਹੈ ਦੋਨੇ। ਬਾਕੀ ਮੈਂ ਗੁੰਨਦੀ ਹਾਂ ਹੁਣ ਆਟਾ, ਹਨਾ ਜੀ। ਗਰਮੀ ਬਹੁਤ ਜ਼ਿਆਦਾ ਆ, ਬਾਹਰਲਾ ਮੌਸਮ ਦੇਖੋ, ਗਰਮੈਸ਼ ਕਿੰਨੀ ਜ਼ਿਆਦਾ ਹੈ। ਮੈਂ ਬਾਹਰ ਦਿਖਾ ਕੇ ਲੈ ਗਈ। ਸਵੇਰੇ ਸਵੇਰੇ ਇੰਨਾ ਮੀਂਹ ਪਿਆ ਤੀ ਨਾ। ਸੋ ਅੱਜ ਆਪਣਾ ਸਾਰੇ ਦਿਨ ਦਾ ਵਲੌਗ ਬਣਿਆ। ਸੋ ਮੈਂ ਉਮੀਦ ਕਰਦੀ ਹਾਂ ਵੀ ਸਾਰਿਆਂ ਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤੇ ਬਾਕੀ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਆ ਦੇਖੋ ਮੌਸਮ, ਗਰਮੈਸ਼ ਇੰਨੀ ਜ਼ਿਆਦਾ ਹੈ ਨਾ, ਪੁੱਛੋ ਨਾ। ਸਵੇਰੇ ਇੰਨਾ ਜ਼ਿਆਦਾ ਮੀਂਹ ਪਿਆ ਸੀ, ਹੁਣ ਇੰਨੀ ਗਰਮੈਸ਼ ਆ। ਮੈਂ ਉਹ ਪੱਖੀ ਚੱਕਣ ਨਹੀਂ, ਮੇਰੇ ਪੈਣਗੀਆਂ ਗਾਲਾਂ, ਕਿਉਂਕਿ ਮੈਂ ਕੱਢੀ ਸੀਗੀ। ਮੇਰੇ ਤੋਂ ਬੜਾ ਪੱਖਾ ਚੱਕਿਆ ਨਹੀਂ ਜਾਂਦਾ, ਫਿਰ ਮੈਂ ਛੋਟੀ ਪੱਖੀ ਵਿੱਚ ਕੱਢ ਲਈ।
ਚੱਕ, ਆ ਦੇਖੋ ਪਾਥੀਆਂ ਗੇਰਨ ਦਾ ਸਟਾਈਲ, ਪਾਥੀਆਂ ਉੱਪਰ ਰੱਖੀਆਂ ਹੋਈਆਂ।
ਦੁੱਧ ਤਾਂ ਲੈ ਜਾਓ ਨਾ, ਭਾਂਡਾ ਧਰ ਜੋ।
ਲੈ ਕੇ ਜਾਂਦੇ ਆ ਜੀ। ਉਹ ਮੇਰੀ ਗੱਲ ਸੁਣੀ ਨਾ, ਉਹ ਇੱਕ ਕੰਮ ਕਰ ਰਹੇ।
ਕਿਹੜੇ ਹੱਥ ਦੇ ਬੰਨੇ ਹੁੰਦੇ ਉਹ?
ਜਿਹੜਾ ਮਰਜ਼ੀ ਕਰ ਲਓ।
ਉਹ ਕੀ?
ਬਲੌਕ।
Photo photo photo. ਆ ਕੀ?
ਪਹਿਲਾਂ ਇੱਧਰ ਕਰੋ, ਹੱਥ ਪਾਓ।
ਆ ਕੀ?
ਹੁਣ ਛੋਟੇ ਦੇਸ਼ 'ਚ ਛੋਟਾ ਗਿਫਟ, ਬੜੇ ਦੇਸ਼ 'ਚ ਵੱਡਾ ਗਿਫਟ। ਤੈਂ ਨਹੀਂ ਬੋਲਣਾ।
ਮੰਮੀ ਦੇਖੀ।
ਇਹ ਕੀ?
What is that?
ਜਰਦੇ ਦੀ ਗੋਲੀ ਰਾਤ ਨੂੰ ਲਾਉਣ ਨੂੰ।
ਬੱਲੇ, ਕਿੰਨਾ ਖਰਚ ਕਰਦੀ ਆ।
ਹੋਰ।
ਦੇ ਆ, ਮੈਂ ਕਹਿੰਦੀ ਉਹਨੂੰ ਆ ਧੱਕਾ ਦਾ।
ਉਹ ਵਿੱਚ ਆ, ਉਹ ਉਹਨੇ ਸਟਾਰਟ ਕਰਿਆ ਉਹ।
ਪਾ ਕੇ ਦਿਖਾ ਦੀ ਹੁਣ ਸਾਨੂੰ। ਇੱਕ ਹੋਰ ਬੰਦੇ ਦੇ ਵੀ ਪਾਉਣੇ ਨੇ ਅਸੀਂ ਕੱਲ ਨੂੰ। ਸੇਮ ਹੀ ਪਾ ਕੇ ਲਿਆਉਣੇ ਨੇ ਤੇਰੇ ਨਾਲ ਦੇ।
ਬੱਲੇ ਬੱਲੇ।
ਸੇਮ ਪਾਉਣੇ ਨੇ ਇਹਦੇ ਨਾਲ।
ਫੋਟੋ ਖਿੱਚਿਓ। ਫੋਟੋ ਨਹੀਂ ਖਿੱਚੀ, ਫੋਟੋ ਖਿੱਚੀ।
ਕੋਈ ਚੀਜ਼।
ਅਸੀਂ ਸਾਡਾ ਸਾਰਾ ਪ੍ਰਾਹੁਣਾ ਤੁਹਾਨੂੰ ਦੇ ਰੱਖਿਆ।
ਐ ਤਾਂ ਮਿਲਣਾ ਜਦ ਮਰਜ਼ੀ ਲੱਭ ਲਈ ਕਰ।
ਹੋਰ।
ਵਰਲੀਨ ਕੀ ਕਰ ਰਹੀ ਆ? ਉੱਪਰ ਰੱਖੀ ਵਾਲਾ।
ਆ ਨਹੀਂ ਹੈਗੇ ਕੁੜੀਆਂ ਲਈ, ਉਹ ਦੂਆ ਧਾਗਾ ਕੱਢ।
ਆਇਆ ਸੋਨੇ ਦੀ ਚੈਨ ਮੁੰਡਿਆ ਬੰਦੀ।
ਮੈਂ ਵੀ ਬੰਦ
ਸਾਰੀ ਬੰਦਾ।
ਉੱਪਰ ਨੇ ਹੱਥ 'ਚ ਫੜ ਲਈ ਵੀ ਸਾਰੀ ਮੂੰਹ 'ਚ ਪਾਊਗੀ।
ਲੈ।
ਮੈਂ ਕੱਢ ਕੇ ਦਵਾਂ? ਲੈ ਫੜ।
ਲੈ ਕੁੜੀ, ਆ ਜਾ, ਲੈ ਕੁੜੀ।
ਲੈ ਕੁੜੀ।
ਲੱਕੜੀ ਲੱਕੜੀ।
ਉਹਦੇ ਵੀ ਬੰਦੇ।
ਮੈਂ ਤੇ ਬੰਨਣੀ ਆ, ਲੈ ਤੇਰੇ ਬੰਨਾ ਮੈਂ।
ਪੈਸੇ ਦੇਣੇ ਪੈਣਗੇ।
ਕਿਹਦੇ ਬੰਨਾ? ਕੌਣ ਬੰਨਾ ਉਹਦੇ ਪੈਸੇ?
ਹਾਂ, ਪੈਸੇ ਦੇਣੇ ਪੈਂਦੇ ਨੇ।
ਆਹ ਮੁੰਡਾ ਬੈਠਾ ਪਿੱਛੇ ਆਪਾਂ।
ਅਸੀਂ ਆ ਫਿੱਕੀਆਂ ਬਾਪੂ ਵਾਸਤੇ ਲਿਆਂਦੀ ਹੈ, ਫਿੱਕਾ ਰੰਗ ਲਈ ਜਾਂਦਾ ਮੈਨੂੰ।
ਚੱਲ ਠੀਕ ਹੈ। ਓਹੋ। ਉਹ ਚੋਂ ਵੀ ਅੱਧੇ ਪੈਸੇ ਮੇਰੇ ਹੋਣਗੇ।
ਅੱਜ ਬਾਪੂ ਵਾਲੇ ਨੇ ਤਾਂ ਦੇ
ਉਹ ਪ੍ਰਿੰਸ ਵਾਲੇ ਤੋਂ ਵੀ
ਦੇਣੇ ਪੈਣਗੇ ਅੱਧੇ, ਐ ਸੋਚ ਲਾ।
ਆ ਦੇਖ।
ਬਹੁਤ ਮਾੜੀ ਕਰੀ ਉਹਨੇ ਨਾਲ।
ਇਹ ਕਹਿੰਦੀ ਉਹ ਤਾਂ ਕਿਸੇ ਪਾਸੇ ਨਹੀਂ, ਨਾਲੇ ਮੈਂ ਕਿਹਾ ਉਹ ਜਿਹੜਾ ਕਿਸੇ
ਦੇਖ ਗਿਰ ਗਈ ਫੀਟੇ ਮੂੰਹ ਮੇਂ ਸੀਟਾ।
ਹੁਣ ਜਿਹੜਾ ਰਮਨ ਨੂੰ ਦਊ ਕੁਛ, ਉਹ ਮੇਰਾ ਅੱਧਾ।
ਲੈ।
ਠੀਕ ਆ, ਡੀਲ ਹੋ ਗਈ ਹੁਣ ਉੱਪਰ।
ਹੈਗਾ ਅੱਧਾ ਮੇਰਾ।
ਭੂਆ ਲੈ ਤਾਂ ਭਾਵੇਂ ਲਵੇ, ਦਿੰਦਾ ਨਹੀਂ, ਦੇ ਅੱਧਾ।
ਇਹਨੂੰ ਉੱਥੇ ਜਾ ਕੇ ਦੇ ਦਾਂਗੇ ਫਿਰ ਮੈਨੂੰ।
ਮੈਂ ਤੈਨੂੰ ਅੱਜ ਤੱਕ ਨਹੀਂ ਸੋਚਣਾ ਦਿੱਤਾ, ਅੱਜ ਤੱਕ ਹੀ ਲੁਕਿਆ ਮੇਰੇ ਤੋਂ।
ਮੈਂ ਨੀ ਖਾਂਦੀ, ਲੱਡੂ ਖਾਂਦੀ ਨਹੀਂ। ਆ ਲੱਡੂ ਨਹੀਂ ਮੈਂ ਖਾਂਦੀ। ਨਾ ਨਾ ਨਾ।
ਆ ਫੜਾ ਦੇ, ਆ ਫੜਾ ਦੇ।
ਬਸ।
ਹੱਥ ਲਿਬੜ ਕੇ ਤੇਰੇ।
ਆ ਦੇ ਬਸ। ਬਸ ਤੂੰ ਖਾ ਲਾ।
ਉਹ ਪਿੱਛੇ ਗੇਰਤੀ।
ਉਹ ਖਾ ਲਈ। ਮੇਰੇ ਨਬੂ ਦੇ ਬੰਦੇ, ਨਬੂ ਦੇ।
ਇਹਦੇ ਬੰਦੇ।
ਹਾਂ, ਬੀਬੀ ਦੇ ਨਾਂ ਦੀ ਨਬੂ ਦੇ ਬੰਦੇ। ਬੀਬੀ ਨੇ ਕਦੇ ਬੰਨੀ ਨਹੀਂ।
ਐਵਰੇਜ ਉਹਦੇ ਕੋਲ ਬਹੁਤ ਗਈ ਆ ਸਾਡੀ ਵੇਲੇ। ਪਹਿਲਾਂ ਤਾਂ ਕਾਸ਼ ਦੀ ਹੋ ਗਈ ਜਾਂ ਵਿਆਹ ਦੀ ਦੇਖ ਲਾ ਚੱਲ।
ਹੁਣ ਆਹ ਕੁੜੀ ਬੰਨੂਗੀ ਅੱਜ। ਕਿਹਦੇ? ਬੀਬੀ ਦੇ।
ਫਿਰ
ਉਹ ਪਤਾ ਤਾਂ ਨਾਲੇ ਕਹਿੰਦਾ ਅੱਛਾ ਬਾਕੀ ਉਹਨਾਂ ਨੇ ਮਹਾ।
ਅੱਛਾ ਫਿਰ ਅਮਰੀਕਾ ਦੀ ਹੋਈ ਭੇਜੀ ਆ।
ਇੱਧਰ ਬੰਦ। ਆ ਲੈ ਤੇ ਲੈ। ਫੇਰ ਕੀ ਗਿਲ ਗਏ ਤੇ, ਕੀ ਗਿਲ ਗਏ ਤੇ? ਅੱਛਾ, ਉਹ ਨੀਚੇ ਪੌੜੀ ਸੀ, ਉਹ ਤੁਸੀਂ ਨੀਚੇ ਦੇਖਿਆ ਨਹੀਂ। ਪੌੜੀ ਤੋਂ ਕਿੰਨੇ ਜਾਣ ਤੇ ਦੂਆ ਪੈ ਲੱਗ ਕੇ, ਦੂਆ ਪੈ ਲੱਗ ਕੇ ਫਿਰ ਉਹ ਕੁਛ ਗੁੱਠਾ ਮਾਰ ਲਿਓ, ਗਿਰ ਗਈ।
ਤੁਸੀਂ ਗਿੱਧਾ ਤਾਂ ਪਾਇਆ ਨਹੀਂ ਯਾਰ, ਦੋਹੇ ਨੱਚੀਆਂ ਤਾਂ ਹੈ ਮੇਰੇ ਘਰੇ।
ਪਾਣੇ ਵਾਸਤੇ ਨੱਚੂਗੇ ਆ।
ਆ ਮਾਸੀ ਦੀ ਰੋਟੀ ਖਾ ਲੈਂਦੇ, ਉੱਥੇ ਦੋਵੇਂ ਨੱਚ ਲਿਓ।
ਮੈਂ ਬੋਲੀਆਂ ਨੂੰ ਨੀਚੇ ਨੂੰ।
ਅੱਜ ਉਹ ਨਹੀਂ ਹੈਗੀ ਆਓ ਰੱਖੜੀ ਪਿਆਰੀ ਲੱਗ ਗਿਆ ਜੀ। ਆਪਣੇ ਪੈਸੇ ਰੱਖ ਲਏ ਨੇ ਮੇਰੇ ਪੈਸੇ ਜੋ।
ਲਿਓ ਬੀਬੀ ਲੱਗੀ ਹੈ।
ਅੱਛਾ, ਉਹ ਬੀਬੀ ਜਾਏ ਜਾ, ਬੀਬੀ ਪਾਉਂਦੀ ਆ ਉੱਥੇ ਤੱਕ ਪਾਉਂਦੀ ਆ।
ਲੋ ਜੀ, ਥੱਕ ਚੁੱਕੇ ਅੱਜ ਤਾਂ ਬਹੁਤ ਜ਼ਿਆਦਾ।
ਸਾਰੇ ਰਿਸ਼ਤੇਦਾਰ ਆ ਗਏ ਆਪਣੇ ਆਪਣੇ ਟਾਈਮ ਤੇ। ਸਟਾਰਟਿੰਗ ਹੋਈ 9 ਵਜੇ।
ਹਾਂ, 10 ਕੁ ਵਜੇ ਆ ਗਏ ਸੀਗੇ।
9 ਵਜੇ ਪੂਪੂ ਆ ਗਿਆ ਸੀ।
ਹਾਂ, 9 ਵਜੇ ਨਵਰੂਪ ਆ ਗਏ ਸੀਗੇ, ਹਾਂ।
ਸਾਢੇ ਕੁ ਨੌ ਵਜੇ ਆਏ।
9 ਵਜੇ ਨਵੂ ਆ ਗਈ ਸੀਗੀ। ਹਾਂ, ਉਹਨਾਂ ਨੂੰ ਵਿਚਾਰੇ ਨੂੰ ਕੱਲ੍ਹ ਨੂੰ ਦੇਵਾਂਗੇ। ਤੇ ਬਸ ਫਿਰ ਉਸ ਤੋਂ ਬਾਅਦ ਦੀਦੀ ਹੋਣੀ ਆਈਆਂ ਦੁਪਹਿਰ ਦੇ ਟਾਈਮ ਐਂਡ ਸ਼ਾਮ ਨੂੰ ਫਿਰ ਰਮਨ ਦੀਦੀ ਆਈ। ਤੁਸੀਂ ਦੇਖੀ ਆ ਸਾਡੀ ਕੁੜੀ ਵਰਲੀਨ ਕਿੰਨੀਆਂ ਗੱਲਾਂ ਮਾਰ ਕੇ ਗਈ ਆ। ਮੈਨੂੰ ਕਹਿੰਦੀ ਇਹ ਕਮਲੀ ਜੀ ਨੂੰ ਕਹਿ ਦੋ, ਕਮਲੀ ਕਹਿੰਦੀ ਬੌਲੀ ਜੀ ਨੂੰ ਵੀ ਮੈਨੂੰ ਦੁੱਧ ਲਿਆ ਦੇ।
ਨਾ ਬੌਲੀ ਨੂੰ ਕਹੋ ਦੁੱਧ ਬਣਾ ਲਿਆਵੇ।
ਬਹੁਤ ਗੱਲਾਂ ਉੜਦੀਆਂ ਨੇ ਪੇਟ ਨੂੰ।
ਵੀ ਮੈਨੂੰ ਕੌਫੀ ਬਣਾ ਕੇ ਲਿਆ ਦੇ।
ਹਾਂਜੀ, ਐਵੇਂ ਗੱਲਾਂ ਕਰਨ, ਪਤਾ ਨਹੀਂ ਕਿੱਥੋਂ ਉੜਦੀਆਂ ਨੇ ਹੁਣ ਇੰਨੀਆਂ ਗੱਲਾਂ ਉੜਦੀਆਂ ਨੇ ਉਹਨੂੰ ਤਾਂ।
ਕੱਲ ਨੂੰ ਉਹਦੀ ਚੁੰਗਣੀ ਰਹਿ ਗਈ ਤੀ ਉੱਥੇ।
ਹਾਂ,
ਕਹਿੰਦੀ ਚਲੋ ਬੌਲੀ ਜੀ ਨੂੰ ਕਹਦੇ ਦੁੱਧ ਬਣਾ ਲਿਓ ਕੱਪ 'ਚ।
ਸਹਿਜ ਕੇ ਘਰ।
ਬਹੁਤ ਗੱਲਾਂ ਉੜਦੀਆਂ ਨੇ। ਸੋ ਉਮੀਦ ਤਾਂ ਮੈਨੂੰ, ਹਾਂਜੀ ਹਾਂ,
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਰੱਖੜੀਆਂ ਮਨਾਈਆਂ ਗਈਆਂ। ਹਾਂਜੀ, ਸ਼ਾਮ ਨੂੰ ਸਾਡੇ ਜ਼ਿਆਦਾ ਲੱਗੀ ਹੈ ਰੌਣਕ। ਜਦ ਨੂੰ ਵਰਲੀਨ ਆ ਗਈ ਬਸ, ਫੇਰ ਤਾਂ ਮੌਜਾਂ ਹੀ ਮੌਜਾਂ।
ਮਠਿਆਈ ਦੇ ਡੱਬੇ ਮਸਾਂ ਘਟਾਏ ਤੀ, ਹੁਣ ਫੇਰ ਓਨੇ ਕੁ ਆ ਗਏ।
ਅਸੀਂ ਇੱਕ ਡੱਬਾ ਘਟਾਇਆ, ਫੇਰ ਆ ਗਏ। ਹਾਂਜੀ, ਅੱਜ ਬਹੁਤ ਵਧੀਆ, ਅੱਜ ਅੰਗਦ ਨਾਲ ਵੀ ਬਹੁਤ ਖੇਡੇ ਆ, ਫਿਰ ਉਹ ਵੀ ਸਮਰੀਤ ਵੀ ਆ ਗਈ ਤੀ, ਉਹਦੇ ਨਾਲ ਵੀ ਬਹੁਤ ਮਜ਼ੇ ਕੀਤੇ ਨੇ ਅੱਜ। ਅੰਗਦ ਤਾਂ ਕਦੇ ਮੈਂ ਚੱਕ ਰਹੀ ਤੀ ਗੱਡੀ, ਉਹ ਤਾਂ ਸਾਡਾ ਬੰਨਿਆ ਹੋਇਆ, ਜਦ ਅੰਗਦ ਆ ਜਾਂਦਾ, ਅਮਨ, ਨਵੂ, ਬਸ ਇਹ ਹੁੰਦਾ ਵੀ ਮੈਂ ਚੱਕ ਲਾਂ, ਮੈਂ ਚੱਕ ਲਾਂ। ਅੱਜ ਮੈंਨੇ ਬਹੁਤ ਚੱਕਿਆ ਉਹ, ਵੀਡੀਓਜ਼ ਵੀ ਬਣਾਈ। ਅੱਜ ਉਹ ਵੀ ਆ ਗਏ ਸੀਗੇ। ਸੋ ਮੈਂ ਉਮੀਦ ਕਰਦੀ ਵੀ ਸਾਰੇ ਜਾਣਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਬਾਕੀ ਜੇ ਕਈ ਵਾਰ ਕਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਆਪਾਂ ਨੂੰ ਸੌਰੀ ਮੰਗਦੇ ਆਪਾਂ। ਬਾਕੀ
ਵੱਧ ਘੱਟ ਬੋਲਿਆ ਜਾਂਦਾ।
ਕਈ ਵਾਰ ਬੋਲਿਆ ਜਾਂਦਾ, ਹਾਂਜੀ, ਹਾਸੀ ਮਜ਼ਾਕ ਦੇ ਵਿੱਚ ਹਨਾ। ਸੋ ਉਹਦੇ ਵਾਸਤੇ ਆਪਾਂ ਮਾਫੀ ਵੀ ਮੰਗਦੇ ਆ ਹਨਾ। ਬਾਕੀ ਵੀ ਉਮੀਦ ਤਾਂ ਸਾਡੀ ਹੁੰਦੀ ਹੈ ਵੀ ਅਸੀਂ ਤਾਂ ਸਿਰਫ ਆਪਣੀ ਫੈਮਿਲੀ ਦਿਖਾਉਂਦੇ ਆ ਹਨਾ, ਇੱਕ ਐਂਟਰਟੇਨਮੈਂਟ ਕਰਵਾਉਂਦੇ ਸਭ ਦਾ। ਬਾਕੀ ਕਈ ਵਾਰ ਕਈ ਬੰਦੇ ਗੁੱਸੇ ਕਰ ਜਾਂਦੇ ਨੇ, ਸੋ ਆਪਾਂ ਹਨਾ ਮਾਫੀ ਪਹਿਲਾਂ ਹੀ ਮੰਗ ਲੈਂਦੇ ਆ।
ਬਾਅਦ ਚ ਹੀ ਮੰਗਣੀ।
ਬਾਅਦ ਚ ਵੀ ਮੰਗ ਲਾਂਗੇ, ਜੇ ਕਿਸੇ ਨੂੰ ਪ੍ਰੋਬਲਮ ਹੋ ਗਈ ਕਮੈਂਟ ਕਰ ਦਿਓ ਭਾਈ। ਬਾਕੀ ਜੇ ਤੁਹਾਨੂੰ ਵਧੀਆ ਲੱਗੇ ਤਾਂ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਅੱਗੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਤੇ ਬਸ ਹੁਣ ਆਪਾਂ ਕਰਦੇ ਹਾਂ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਸੋ ਹੁਣ ਆਪਾਂ ਮਿਲਾਂਗੇ ਆਪਣੇ ਨੈਕਸਟ ਵਲੌਗ 'ਚ।